ਸਬ ਕਮੇਟੀ ਨੇ ਅੱਜ ਸੱਤ ਮੁਲਾਜ਼ਮ ਜਥੇਬੰਦੀਆਂ ਨੂੰ ਮੀਟਿੰਗ ਦਾ ਸਮਾਂ ਦਿੱਤਾ ਸੀ ਔਰ ਚੰਡੀਗੜ੍ਹ ਵਿੱਚ ਮੀਟਿੰਗਾਂ ਕੀਤੀਆਂ ਜਾਣੀਆਂ ਸੀ।
ਜੀ।
ਜਿਹੜੀਆਂ ਜਥੇਬੰਦੀਆਂ ਨੂੰ ਮੀਟਿੰਗ ਦਾ ਸਮਾਂ ਦਿੱਤਾ ਸੀ, ਉਹਦੇ ਵਿੱਚ ਪਾਵਰਕਾਮ, ਸੀਐਚਬੀ ਲਾਈਨਮੈਨ ਠੇਕਾ ਮੁਲਾਜ਼ਮ ਯੂਨੀਅਨ, ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ, Meritorious Teachers Union Punjab, Democratic Teacher Front D T F Punjab, ਪੁਰਾਣੀ ਪੈਨਸ਼ਨ ਪ੍ਰਾਪਤੀ ਮੋਰਚਾ ਪੰਜਾਬ, ਖੇਤੀਬਾੜੀ ਵਿਦਿਆਰਥੀ ਐਸੋਸੀਏਸ਼ਨ ਪੰਜਾਬ ਤੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ, ਇਹਨਾਂ ਸਾਰਿਆਂ ਨੂੰ ਮੀਟਿੰਗ ਦਾ ਸੱਦਾ ਦਿੱਤਾ ਸੀ।
ਜੀ।
ਔਰ ਮੀਟਿੰਗ ਵਿੱਚ ਵੱਖ-ਵੱਖ ਜਥੇਬੰਦੀਆਂ ਦੀਆਂ ਮੰਗਾਂ ਜਿਹੜੀਆਂ ਉਹਦੇ ਤੇ ਚਰਚਾ ਹੋਣੀ ਸੀ। ਪਰ ਹੁਣ ਪੰਜਾਬ ਸਰਕਾਰ ਨੇ ਇਹ ਮੀਟਿੰਗਾਂ ਮੁਲਤਵੀ ਕਰ ਦਿੱਤੀਆਂ ਔਰ ਪੱਤਰ ਬਕਾਇਦਾ ਜਾਰੀ ਕਰ ਦਿੱਤਾ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਹੁਣ ਇਹ ਮੀਟਿੰਗਾਂ ਜਿਹੜੀਆਂ ਨੇ ਸਤਾਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਕੈਬਨਿਟ ਸਬ ਕਮੇਟੀ ਚੰਡੀਗੜ੍ਹ 'ਚ ਕਰੇਗੀ।
ਜੀ।
ਸੋ ਸਤਾਰਾਂ ਦਸੰਬਰ ਤੱਕ ਹੁਣ ਇਹਨਾਂ ਜਥੇਬੰਦੀਆਂ ਨੂੰ ਮੀਟਿੰਗਾਂ ਦਾ ਹੋਰ ਉਡੀਕ ਕਰਨੀ ਪਊਗੀ। ਦੇਖੋ, ਜਿਹੜਾ ਪੰਜਾਬ ਸਰਕਾਰ ਨੇ ਲੈਟਰ ਜਾਰੀ ਕੀਤੀ ਮੀਟਿੰਗਾਂ ਮੁਲਤਵੀ ਕਰਨ ਦੀ, ਉਹਦੇ 'ਚ ਦੋ ਕਾਰਨ ਦੱਸੇ। ਇੱਕ ਤੇ ਕੈਬਨਿਟ ਸਬ ਕਮੇਟੀ ਵਿੱਚ ਜਿਹੜੇ ਮੰਤਰੀ ਮੈਂਬਰ ਨੇ, ਇਹ ਦੱਸਿਆ ਗਿਆ ਵੀ ਉਹ ਵੱਖ-ਵੱਖ ਮੀਟਿੰਗਾਂ 'ਚ ਬਿਜੀ ਨੇ, ਔਰ ਇਸੇ ਤਰ੍ਹਾਂ ਜਿਹੜੇ ਅਧਿਕਾਰੀ ਸੰਬੰਧਿਤ ਜਿਨ੍ਹਾਂ ਨੇ ਇਹਨਾਂ ਸੱਤ ਮੀਟਿੰਗਾਂ 'ਚ ਆਉਣਾ ਸੀ, ਉਹਨਾਂ ਬਾਰੇ ਵੀ ਜਾਣਕਾਰੀ ਦਿੱਤੀ ਵੀ ਉਹ ਵੱਖ-ਵੱਖ ਪ੍ਰਸ਼ਾਸਨਿਕ ਮਾਮਲਿਆਂ 'ਚ ਬਿਜੀ ਹੋਣ ਕਾਰਨ ਜਿਹੜੀ ਅੱਜ ਦੀ ਮੀਟਿੰਗ ਹੈ ਤੇ ਮੁਲਤਵੀ ਕੀਤੀ ਗਈ ਹੈ।
ਜੀ। ਜੀ। ਜੀ।
ਪਰ ਜਿਹੜੀ ਇਸ ਸੰਬੰਧ ਵਿੱਚ ਵੱਖਰੀ ਜਾਣਕਾਰੀ ਉਹ ਇਹ ਹੈ ਵੀ ਜਿਹੜੇ ਇਸ ਕੈਬਨਿਟ ਸਬ ਕਮੇਟੀ ਦੇ ਇੱਕ ਮੈਂਬਰ ਸਨ ਮੰਤਰੀ ਅਮਨ ਅਰੋੜਾ, ਉਹਨਾਂ ਨੂੰ ਹੁਣ ਆਮ ਆਦਮੀ ਪਾਰਟੀ ਪੰਜਾਬ ਦਾ ਪ੍ਰਧਾਨ ਬਣਾਤਾ ਹੈ।
ਜੀ।
ਔਰ ਅੱਜ ਆਮ ਆਦਮੀ ਪਾਰਟੀ ਜਿਹੜੀ ਹੈ ਉਹਨੇ ਪਟਿਆਲੇ ਤੋਂ ਅੰਮ੍ਰਿਤਸਰ ਤੱਕ ਸ਼ੁਕਰਾਨਾ ਯਾਤਰਾ ਜਿਹੜਾ ਆ ਉਹ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਜਿਹੜੀਆਂ ਜਿਮਨੀ ਚੋਣਾਂ ਜਿੱਤੀਆਂ ਨੇ ਉਹਦਾ ਸ਼ੁਕਰਾਨਾ ਕਰਨਾ ਔਰ ਨਾਲ ਦੀ ਨਾਲ ਪ੍ਰਧਾਨ ਅਮਨ ਅਰੋੜਾ ਜਿਹੜੇ ਨਵੇਂ ਬਣਾਏ ਨੇ ਤੇ ਕਾਰਜਕਾਰੀ ਪ੍ਰਧਾਨ ਜਿਹੜੇ ਸ਼ੈਰੀ ਕਲਸੀ ਬਣਾਏ ਨੇ, ਉਹਨਾਂ ਦੇ ਸਵਾਗਤ 'ਚ ਇਹ ਪ੍ਰੋਗਰਾਮ ਰੱਖਿਆ ਸੀ।
ਜੀ। ਜੀ। ਜੀ।
ਜਿਹਦੇ ਕਰਕੇ ਜਿੱਥੇ ਅਮਨ ਅਰੋੜਾ ਇਸ ਯਾਤਰਾ 'ਚ ਬਿਜੀ ਨੇ, ਉੱਥੇ ਕੈਬਨਿਟ ਸਬ ਕਮੇਟੀ ਦੇ ਜਿਹੜੇ ਮੁਖੀ ਨੇ ਵਿੱਤ ਮੰਤਰੀ ਹਰਪਾਲ ਸਿੰਘ cheema ਤੇ ਦੂਸਰੇ ਮੰਤਰੀ ਕੁਲਦੀਪ ਧਾਲੀਵਾਲ ਵੀ ਇਸ ਯਾਤਰਾ 'ਚ ਬਿਜੀ ਹੋਣ ਕਾਰਨ ਜਿਹੜੇ ਸੀ ਮੀਟਿੰਗਾਂ 'ਚ ਆਉਣਾ ਉਹਨਾਂ ਦਾ ਸੰਭਵ ਨਹੀਂ ਸੀ।
ਜੀ। ਜੀ।
ਸੋ ਇਸ ਕਾਰਨ ਇਹ ਮੀਟਿੰਗਾਂ ਮੁਲਤਵੀ ਕੀਤੀਆਂ ਨੇ। ਔਰ ਮੀਟਿੰਗਾਂ ਵਿੱਚ ਮੁੱਖ ਤੌਰ ਤੇ ਠੇਕਾ ਮੁਲਾਜ਼ਮਾਂ ਦੇ ਮੁੱਦੇ ਵਿਚਾਰੇ ਜਾਣੇ ਸੀ, ਕਿਉਂਕਿ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਨੂੰ ਮੀਟਿੰਗ ਦਾ ਸਮਾਂ ਦਿੱਤਾ ਸੀ।
ਜੀ।
ਇਸੇ ਤਰ੍ਹਾਂ ਪੁਰਾਣੀ ਪੈਨਸ਼ਨ ਦੇ ਮੁੱਦੇ ਉੱਪਰ ਚਰਚਾ ਹੋਣੀ ਸੀ ਔਰ ਇਸ ਤੋਂ ਇਲਾਵਾ ਡੀਏ ਤੇ ਏਰੀਅਰ ਵਗੈਰਾ ਤੇ ਵੀ ਚਰਚਾ ਹੋਣ ਦੀ ਸੰਭਾਵਨਾ ਸੀ। ਪਰ ਹੁਣ ਪੰਜਾਬ ਦੇ ਮੁਲਾਜ਼ਮਾਂ ਨੂੰ ਜਿਹੜੀਆਂ ਮੀਟਿੰਗਾਂ ਹੋਣੀਆਂ ਸੀ ਉਹਨਾਂ ਦਾ ਸਤਾਰਾਂ ਦਸੰਬਰ ਤੱਕ ਉਹਦੀ ਵੇਟ ਕਰਨੀ ਪਏਗੀ।
ਜੀ।
ਉਹ ਸਤਾਰਾਂ ਦਸੰਬਰ ਨੂੰ ਹੀ ਹੁਣ ਸਰਕਾਰ ਮੁਲਾਜ਼ਮਾਂ ਦੀਆਂ